ਬੜਾ ਬੇਵਕੂਫ ਬੰਦਾ, ਇੱਕ ਫੌਤਗੀ ਤੇ ਗਿਆ, ਉਹਨਾਂ ਦਾ ਬੰਦਾ ਮਰਿਆ ਤੇ ਉੱਥੇ ਉਹ ਬੁਲਬੁਲੇ ਵਾਲੀ ਗੇਮ ਘੜੇ ਵਿੱਚ ਪਾਉਂਦਾ।
ਬੁਲਬੁਲੇ ਵਾਲੀ ਗੇਮ?
ਹਾਂਜੀ, ਉਹ ਜਿਹੜੇ ਘੜੇ ਹੀ ਨਹੀਂ ਪੈਂਦੇ ਪਾਣੀ ਚ।
ਆਹੋ, ਆਹੋ। ਉਹ ਇੰਝ ਕਰੋ ਤੇ ਉੱਪਰੋਂ।
ਉੱਥੇ ਉਹਨਾਂ ਨੇ ਕਿਹਾ ਚਲੋ ਜੀ, ਕਹਿੰਦਾ ਇੱਕ ਮਿੰਟ ਜੀ।
ਕਹਿੰਦਾ ਇੱਕ ਮਿੰਟ ਰਹਿ, ਨੀਲਾ ਨੀਲਾ ਰਹਿ ਗਿਆ ਨੀਲਾ। ਲੱਖ ਰੁਪਈਆ ਸਲਾਮੀ, ਅੱਲਾ ਮਾਫੀ ਦੇਵੇ।
ਓਏ, ਉਹਦੇ ਹਾਲਾਤ ਵੇਖੇ ਤੁਸੀਂ? ਕ- ਮੈਂ ਜਿੱਦਾਂ ਦਾ ਮਾੜਾ ਹੈ ਵਾ, ਲੱਖ ਰੁਪਈਆ ਤਾਂ ਮੈਂ ਵੈਸੇ ਲੰਘਦਾ ਟੱਪਦੇ ਨੂੰ ਮੈਂ ਦੇ ਦੇਣਾ ਸੀ।
ਸੁਬਾ ਚੀਨੀ ਦੇ ਦੁੱਖੋਂ ਖੱਟਾ ਦਹੀਂ ਖਾ ਗਿਆ, ਕਹਿੰਦਾ ਮੈਂ ਲੱਖ
ਉਹ ਮੇਰੇ ਮੌਲਾ।
ਤੇਰੇ ਘਰ ਦੇ ਨਹੀਂ ਮੰਨਦੇ ਓਏ, ਪੁਰਾਣੇ ਘਰ ਦੇ ਬਿਸਤਰੇ ਤੈਨੂੰ।
ਇਹ ਤੇ ਆਪਣੇ ਮਾਂ ਪਿਓ ਨੂੰ ਕਹਿੰਦੇ ਹੁੰਦੇ ਆ, ਹੁਣ ਜੇ ਮੈਂ ਇਹਨਾਂ ਨੂੰ ਵੇਖਿਆ ਪਹਿਲੇ ਪਤਾ ਨਹੀਂ ਕਿੱਥੇ ਹੁੰਦੇ ਹੈਂ? ਉਹ ਕੀ ਆਪਣੇ ਚੈੱਕ ਕਰੀ ਜਾਵੇ ਕਦੀ ਵੀ ਕੱਢ ਕੇ ਕਿਤੇ।
ਸਾਨੂੰ ਵੀ ਪਿਆਰ ਦੇ।
ਇਹੋ ਜਿਹਾ ਬੰਦਾ ਸਾਰੀ ਉਮਰ ਸਲੀਕੇ ਨਾਲ ਜ਼ਿੰਦਗੀ ਲੰਘਾਉਂਦਾ ਤੇ ਜਦੋਂ ਬੁੱਢਾ ਹੋ ਜਾਂਦਾ ਐਵੇਂ ਗਲਤ ਮਦਈ ਬਣ ਕੇ ਮਰ ਜਾਂਦਾ।
ਉਹ ਮੇਰੇ ਮੌਲਾ।
ਅੱਛਾ, ਇਹਨਾਂ ਦੇ ਲਾਗੇ ਤੇ ਰੈੱਡ ਬੁੱਲ ਪਹਿਲੀ ਵਾਰੀ ਗਈ ਤੇ ਚੌਂਕ 'ਚ ਰੱਖ ਕੇ ਸਾਰੇ ਇੱਟਾਂ ਮਾਰਨ, ਪਤਾ ਨਹੀਂ ਬੰਬ ਆ।
ਬੰਦੇ ਤਾਸ਼ ਖੇਡਣ ਡਏ ਉਹਨੇ ਤੇ ਲਾਗੇ ਇਧਰ ਗਿਆ ਵੀ ਖੜਾ ਹੁੰਦਾ, ਭਾਜੀ ਜੇ ਤੁਸੀਂ ਕਹੋ ਤੇ ਫਿਰ ਮੈਂ ਚਾਹ ਪੀ ਜਾਵਾਂ।
ਆਹੋ, ਇਹੋ ਜਿਹਾ ਬੰਦਾ ਵੀ ਐਵੇਂ ਗਰਾਊਂਡ 'ਚ ਕੈਪਟਨ ਦੀਆਂ ਗਾਲਾਂ ਤੋਂ ਬਚਣ ਨੂੰ ਨਾ ਚੌਕਾ ਛੱਡ ਕੇ ਦੌਰਾ ਪਵਾ ਲੂਗਾ ਆਪਣੇ।
ਹੱਥ ਪੈਰ ਪੁੱਠੇ ਕਰ ਲਿਆ, ਚੌਕਾ ਛੱਡ ਕੇ, ਚੌਕਾ ਨਹੀਂ ਫੜਿਆ ਗਿਆ ਤੇ ਉੱਥੇ ਡਿੱਗ ਕੇ ਦੌਰਾ ਪਵਾ ਲਿਆ ਆਪਣੇ ਆਪ ਨੂੰ। ਮੂੰਹ ਚ ਥੁੱਕ ਕੱਢਣ ਲੱਗ ਪਿਆ।
ਕਹਿੰਦਾ ਇੱਕ ਫੌਤਗੀ ਤੇ ਗਿਆ ਤੇ ਉੱਥੇ ਜਾ ਕੇ ਕਹਿਣ ਡਿਆ ਮੇਰਾ ਟੈਟੂ ਦੇਖੋ। ਉਹ ਬੰਦਾ ਪੁੱਛੇ ਅਗਲੇ ਲਾਸ਼ ਰੱਖੀ ਹੁੰਦੀ, ਕਿਹੜਾ ਟੈਟੂ ਦੇਖਦਾ ਯਾਰ?
ਕਹਿੰਦਾ ਇਮਲੀ ਨੂੰ ਸੱਪ ਲੜ ਗਿਆ।
ਹਾਂ।
ਇਮਲੀ ਨੂੰ ਸੱਪ ਲੜ ਗਿਆ ਤੇ ਇਮਲੀ ਨੂੰ ਕੁਝ ਨਹੀਂ ਹੋਇਆ, ਸੱਪ ਛੋਟਾ ਹੋਣਾ ਸ਼ੁਰੂ ਹੋ ਗਿਆ,
ਬਹੁਤ ਉਸਤਾਦ ਜੀ।
ਐਡਾ ਕੁ ਹੋ ਗਿਆ ਸੱਪ।
ਮੈਨੂੰ ਤਾਂ ਇਦਾਂ ਲੱਗਦਾ
ਸੱਪ ਜਦੋਂ ਆਪਣੇ ਘਰ ਗਿਆ ਤੇ ਅਗਲੇ ਸੱਪ ਉਹਦੇ ਵੱਡੇ ਜਿਹੜੇ
ਇੱਕ ਅੰਨੇ ਬੰਦੇ ਨੂੰ ਕਹੀਏ ਵੀ ਕੋਈ ਮਕਾਨ ਅੱਖਾਂ 'ਚ ਹੋਇਆ ਨਾ ਤੇ
ਇਹ ਵੀ ਇੱਕ ਨਜ਼ਰਾਂ ਚ।
ਜਾਨਵਰ ਸੱਪ।
ਇੱਕ ਪੂਲ ਨੂੰ ਵੇਖ ਕੇ ਕਹੀ ਜਾਵੇ ਇਹ ਆਰਮੀ ਦਫ਼ਤਰ ਕਿੰਨਾ ਨੇ ਬਣਾਇਆ?
ਕਿਹਨੂੰ ਵੇਖ ਕੇ?
ਪੂਲ ਆ ਜਿਹੜੇ ਨਾਲ ਕਹਿੰਦਾ ਆਰਮੀ ਦਫ਼ਤਰ। ਚਿੱਟਾ ਬੇਵਕੂਫ ਵੀ ਦਾਨਸ਼ ਇਹਨੂੰ ਭਾਵੇਂ ਉਹਨਾਂ ਨੇ ਕੀਪਰ ਖਿਲਾ ਰਿਆ ਤੇ ਵਿਕਟਾਂ ਦੇ ਉੱਤੇ ਲੱਤ ਰੱਖ ਕੇ ਏਦਾਂ ਉਹ ਬਾਲਰ ਨੂੰ ਕਹਿੰਦੇ ਆ ਯਾਰ।
ਆ ਜਾ। ਉਹ ਬੈਟਸਮੈਨ ਕਹਿੰਦਾ ਯਾਰ ਇੱਥੋਂ ਤਾਂ ਪਰੇ ਹੋ ਯਾਰ।
ਕੰਨ ਸਾਫ਼ ਕੀਤਾ, ਇਦਾਂ ਦੀ ਛੋਟੀ ਕਰ ਲੈ।
ਕੀ ਬਾਤ ਹੈ।
ਮਾਸਟਰ ਕੋਲੋਂ ਤੇਲ ਬਦਲਵਾਇਆ।
ਕੀ ਬਾਤ ਹੈ, ਵਾਹ ਵਾਹ ਵਾਹ। ਬੇਲਚੇ ਤੇ ਨਿਆਣਾ ਖਿਲਾਇਆ ਹੁੰਦਾ, ਵਾਹ ਵਾਹ ਵਾਹ,
ਤੁਹਾਡੀ
ਬੱਚੇ ਦੀਆਂ ਪੁੱਛੀਆਂ।
ਬੇਲਚੇ ਤੇ ਲਿਆਣਾ ਪਾ ਕੇ ਖਲਾ।
ਵਾਹ ਵਾਹ ਵਾਹ, ਕੀ ਬਾਤ।
ਇਹਨੂੰ ਹਟਾ ਲਿਆ ਕਰ ਯਾਰ।
ਅੱਲਾ ਮਾਫ਼ ਉਹ ਨਾਈ ਕੋ ਵਾਲ ਕਟਾਣ ਗਿਆ, ਉਹਨੇ ਪਾਣੀ ਮਾਰਿਆ ਤੇ ਸੀਟ ਤੋਂ ਉੱਠ ਕੇ ਉਹਨੂੰ ਕਹਿੰਦਾ ਕਿਹਦੇ ਕੋ ਕੰਮ ਸਿੱਖਿਆ ਹੈਂ?
ਤੂੰ ਗੱਲ ਕਰ ਯਾਰ।
ਅਸਲ ਚ ਦੱਸਣ ਦੀ ਕੋਸ਼ਿਸ਼ ਕਰ ਰਿਹਾ ਕਿ ਤੈਨੂੰ ਤੂੰ ਠੰਡੇ ਪਾਣੀ ਤੋਂ ਡਰਦਾ ਵਾ।
ਉਹ ਬਸ ਕਰ।
ਬਸ।
ਆ ਕਹਿੰਦਾ ਫਰੈਸ਼, ਕੱਲ ਗੇਟ ਖੋਲਣ ਗਿਆ, ਭੱਜਾ ਗਿਆ, ਏਡੇ ਏਡੇ ਮੈਲ ਦੇ ਢੇਲੇ ਡਿੱਗਣ ਦੇ। ਇਹਨੂੰ ਪੁੱਛ, ਨਹੀਂ ਡਿੱਗਣ ਦੇ, ਪੁੱਛ ਜਦੋਂ ਮੈਂ ਪੈਰਾਂ ਨਾਲ ਬਾਅਦ ਚੋਂ ਸਹਿ
ਉਹ ਮਰੇ, ਉਹ ਕਿਹੜਾ, ਅੱਲਾ ਮਾਫੀ ਦੇਵੇ ਕਿ
ਮੈਂ ਪੰਜ ਸਾਲ ਜਨਰੇਟਰ ਖੜਾ ਰਵੇ ਨਾ ਤੇ ਇਹ ਪੰਜ ਮਿੰਟ ਉੱਥੇ ਖਲੋ ਜਾਵੇ, ਉਹ ਜਨਰੇਟਰ ਨੂੰ ਤੁਸੀਂ ਪਰਾਂ ਕਰੋ ਤੇ ਇਹਨੂੰ ਉੱਥੋਂ ਹਟਾਓ, ਉਹ ਦੋਵੇਂ ਜਗ੍ਹਾ ਬਰਾਬਰ ਹੋਊਗੀ। ਇਮਲੀ ਨੇ ਇੱਕ ਫੌਤਗੀ ਤੋਂ ਛਿੱਤਰ ਖਾ ਲਏ, ਉਹਨਾਂ ਦੀ ਫੌਤਗੀ ਹੋਈ, ਉੱਥੇ ਰੈਸਲਿੰਗ ਵਾਲਾ ਬੈਲਟ ਚੁੱਕ ਕੇ ਤੁਰੇ।
ਉਹਨਾਂ ਦੇ ਚੁੱਕਣ ਦੇ ਟਾਈਮ ਕਹੀਏ ਡਬਲਯੂ ਡਬਲਯੂ ਚੈਂਪੀਅਨ।
ਕੁੜੀ ਵਾਲੇ ਦੇ ਨਾ ਭਰਾ ਨੇ ਕਿਹਾ ਕਿ ਠੀਕ ਆ, ਸਾਨੂੰ ਮਨਜ਼ੂਰ ਆ। ਇਹਦਾ ਸਕਾ ਭਰਾ ਪਿੱਛੋਂ ਕਹਿੰਦਾ, ਓਏ ਓਏ, ਉਹ ਭਾਈ ਕੌਣ ਹੋ ਤੁਸੀਂ? ਇਹ ਉਹਨੂੰ ਕਹਿ ਰਿਹਾ, ਚੁੱਪ ਕਰ। ਓਏ ਮੇਰੇ ਮੌਲਾ ਵਾ, ਉਹ ਕਹਿੰਦੇ ਸਾਨੂੰ ਪਸੰਦ ਆ।
ਦਾਨਿਸ਼ ਡਾਕਟਰ ਬਣ ਗਿਆ, ਡਾਕਟਰ ਬਣ ਗਿਆ। ਪਹਿਲਾਂ ਹੀ ਆਪਰੇਸ਼ਨ ਕੀਤਾ ਤੇ ਐ ਬੰਦੇ ਦਾ ਇੱਥੋਂ ਬਾਈ ਪਾਸ ਦਾ ਆਪਰੇਸ਼ਨ ਕਰਕੇ ਉਹਦੇ ਢਿੱਡ ਤੇ ਲੱਗ ਏਦਾਂ ਤਸਵੀਰਾਂ ਖਿੱਚਣ,
ਸੈਲਫੀ।
ਸੈਲਫੀ ਲੈਂਦੇ। ਉਹਦਾ ਭਾਈ ਉਹਦੇ ਪਾਲੇ ਪਏ ਤੇ ਉਹਨੂੰ ਕਹਿੰਦਾ ਕੋਈ ਕੋਈ ਮਸਲਾ ਨਹੀਂ, ਮੇਰਾ ਪਹਿਲਾ ਆਪਰੇਸ਼ਨ ਆ। ਲੋਕ ਚਲੇ ਗਏ ਦੋ ਪੂਲ ਤੇ ਆ ਜਿਹੜੇ ਐ ਮਾ ਛਾਲ ਮਾਰ।
ਆਹੋ ਆਹੋ, ਸਵੀਮਿੰਗ ਪੂਲ।
ਹਾਂਜੀ, ਇਹਨਾਂ ਨੇ ਛਾਲ ਮਾਰੀ, ਉਹ ਨਵੀਂ ਫਲਾਈਟ ਬਣੀ ਸੀ ਕਿਤੇ, ਉਹ ਕਿਤੇ ਨਾ ਬਾਹਰ ਨੂੰ ਨਿਕਲਦੀ ਸੀ, ਬਾਹਰ ਬਾਜ਼ਾਰ 'ਚ ਡਿੱਗੇ।
ਬਾਸ ਚ ਆ ਗਿਆ।